ਵਿੱਚ ਜਿਹੜੇ ਕਿਸਾਨ ਨੇ ਉਹ ਨਿੱਤ ਦਿਨੀ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਨੇ, ਤਾਂ ਦੂਸਰੇ ਪਾਸੇ ਆਬੋ ਹਵਾ, ਪੌਣ ਪਾਣੀ ਜਾਂ ਧਰਤੀ ਹੇਠਲਾ ਪਾਣੀ ਕਿਸ ਤਰੀਕੇ ਦੇ ਨਾਲ ਧਰਤੀ ਹੇਠਾਂ ਹੋਰ ਡੂੰਘਾ ਹੁੰਦਾ ਹੋਇਆ ਨਜ਼ਰ ਆ ਰਿਹਾ, ਇਸ ਤੇ ਅੱਜ ਤਫਸੀਲ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਸਾਬਕਾ IAS Kahan Singh Pannu ਹਾਜ਼ਰ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
Thank you, ਧੰਨਵਾਦ ਤੁਹਾਡਾ।
ਸਰ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਗੱਲਬਾਤ ਕੀਤੀ ਹੈ, ਤੁਹਾਡਾ ਖੇਤੀਬਾੜੀ ਸੈਕਟਰ ਦੇ ਵਿੱਚ, ਖੇਤੀਬਾੜੀ ਖੇਤਰ ਦੇ ਵਿੱਚ ਤੁਸੀਂ ਬਤੌਰ ਚੰਗੀਆਂ ਜਿਹੜੀਆਂ ਸੇਵਾਵਾਂ ਨੇ ਸਰਕਾਰ ਦੇ ਵਿੱਚ ਵੀ ਨਿਭਾਈਆਂ ਨੇ। ਅੱਜ ਦੇ ਟਾਈਮ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ ਕਿ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ ਹੈ। ਖੇਤੀਬਾੜੀ ਬਹੁਤ ਲਾਹੇਵੰਦ ਜਿਹੜਾ ਹੈ ਧੰਦਾ ਨਹੀਂ ਰਹਿ ਗਈ, ਕਿਉਂਕਿ ਬਹੁਤ ਜਾਣੇ ਇਸ ਤੋਂ ਜਿਹੜਾ ਮਤਲਬ ਕਿ ਹਟ ਗਏ ਨੇ, ਪਾਸੇ ਹਟ ਗਏ ਨੇ। ਕਿਸ ਤਰੀਕੇ ਨਾਲ ਕਿਸਾਨ ਜੁੜਨਗੇ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਕਿਸ ਤਰੀਕੇ ਦੇ ਨਾਲ ਆਪਾਂ ਕਿਸਾਨੀ ਨੂੰ ਅੱਗੇ ਪ੍ਰਫੁੱਲਤ ਹੋਰ ਕਰਾਂਗੇ? ਕਿਹੋ ਜਿਹੇ ਵਿਜ਼ਨ ਨੇ ਹੁਣ ਤੁਹਾਡੇ ਕੋਲ ਬਤੌਰ ਰਿਟਾਇਰ ਹੋਣ ਤੋਂ ਬਾਅਦ, ਕਿਸ ਤਰੀਕੇ ਨਾਲ ਤੁਸੀਂ ਕਿਸਾਨਾਂ 'ਚ ਵਿਚਰਦੇ ਹੋ?
ਦੇਖੋ ਜੀ, ਇਹ ਹੈ ਕਿ ਪੰਜਾਬ ਦੀ ਜਿਹੜੀ ਧਰਤੀ ਹੈ ਉਹ ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਹੈ। ਲਗਾਤਾਰ ਦਰਿਆ ਇੱਥੇ ਵਗਦੇ ਰਹੇ ਨੇ। ਆਹ ਆਪਾਂ ਅਮਲੋਹ ਏਰੀਏ 'ਚ ਖੜ੍ਹੇ ਹਾਂ। ਕਿਸੇ ਜ਼ਮਾਨੇ 'ਚ ਸਤਲੁਜ ਇੱਧਰੋਂ ਵਗਦਾ ਰਿਹਾ, ਹੁਣ ਤਾਂ ਰੋਪੜ ਤੋਂ ਨਵਾਂ ਸ਼ਹਿਰ ਵਾਲੇ ਪਾਸੇ ਨੂੰ ਤੇ ਫਿਰ ਉਹ ਜਲੰਧਰ ਵਾਲੇ ਪਾਸੇ ਨੂੰ ਚਲਾ ਗਿਆ। ਤੇ ਕਿਸੇ ਜ਼ਮਾਨੇ 'ਚ ਇੱਥੇ ਵਗਦਾ ਰਿਹਾ ਤੇ ਬਹੁਤ ਜ਼ਿਆਦਾ ਜ਼ਰਖੇਜ਼ ਧਰਤੀ ਹੈ। ਤੇ ਇਸ ਜ਼ਰਖੇਜ਼ਤਾ ਦਾ ਪਤਾ ਜ਼ਿਆਦਾ ਇਹਦੀ ਵੈਲਿਊ ਤਾਂ ਵੱਧਦੀ ਹੈ ਜੇ ਇਸ ਧਰਤੀ ਦੇ ਥੱਲੇ ਪਾਣੀ ਵੀ ਹੋਵੇ। ਤੋ ਇਸ ਧਰਤੀ ਦੇ, ਪੰਜਾਬ ਦੀ ਧਰਤੀ ਦੇ ਥੱਲੇ ਮਿੱਠਾ ਪਾਣੀ ਹੈ। ਹਜ਼ਾਰਾਂ ਸਾਲਾਂ ਚੋਂ ਧਰਤੀ ਦਾ, ਮੀਂਹ ਦਾ, ਦਰਿਆਵਾਂ ਦਾ ਪਾਣੀ ਜੀਰ ਕੇ ਉੱਥੇ ਪਾਣੀ ਮਿੱਠਾ। ਸੋ ਮਿੱਠਾ ਪਾਣੀ ਹੋ ਗਿਆ, ਜ਼ਰਖੇਜ਼ ਧਰਤੀ ਹੋ ਗਈ, ਮਿਹਨਤੀ ਲੋਕ ਹੋ ਗਏ। ਸੋ ਉਸ ਕਰਕੇ ਇਹ ਖਿੱਤਾ ਖੇਤੀਬਾੜੀ ਦਾ ਬੜਾ ਇੰਪੋਰਟੈਂਟ ਖਿੱਤਾ ਹੈ ਦੁਨੀਆ ਦੇ ਵਿੱਚ। ਅਸੀਂ ਨੈਸ਼ਨਲ ਕਿੱਟੀ ਦੇ ਵਿੱਚ ਜਿਹੜਾ ਨੈਸ਼ਨਲ ਫੂਡ ਗ੍ਰੇਨ ਦਾ ਇੱਕ ਹੈਗਾ ਸਿਸਟਮ, ਉਹਦੇ 'ਚ 25% ਦੇ ਕਰੀਬ ਇਸ ਖਿੱਤੇ ਚੋਂ ਅਸੀਂ ਕਣਕ ਤੇ ਝੋਨਾ ਉੱਥੇ ਦਿੰਦੇ ਹਾਂ। ਹਾਲਾਂਕਿ ਸਾਡਾ ਆਪਣਾ ਏਰੀਆ ਜਿਹੜਾ ਕਿ 1.5-2% ਹੀ ਹੈ। ਸੋ ਇਹ ਬਹੁਤ ਵੱਡਾ ਏਰੀਆ ਹੈਗਾ ਜਿੱਥੇ ਕਿ ਲੋਕ ਖੇਤੀਬਾੜੀ ਕਰਦੇ ਨੇ। ਹਾਂ, ਤੁਹਾਡੀ ਗੱਲ ਸਹੀ ਹੈ ਕਿ ਹੁਣ ਸਮੱਸਿਆਵਾਂ, ਭਾਵੇਂ ਕਿ ਸਮੱਸਿਆਵਾਂ ਤਾਂ ਹਰੇਕ ਦੌਰ ਦੇ ਵਿੱਚ ਹਰੇਕ ਲੋਕਾਂ ਨਾਲ ਹੁੰਦੀਆਂ ਨੇ।
ਇੱਧਰ ਚੁਣੌਤੀਆਂ ਵੱਧ ਗਈਆਂ।
ਚੁਣੌਤੀਆਂ ਵਧੀਆਂ ਨੇ। ਚੁਣੌਤੀਆਂ ਦੇ ਵਿੱਚ ਜਿਹੜੇ ਦੋ ਤਿੰਨ ਗੱਲਾਂ ਨੇ, ਇੱਕ ਤਾਂ ਹੈਗਾ ਸਭ ਤੋਂ ਪਹਿਲਾਂ ਕਿ ਅਸੀਂ ਜਿਹੜੀ ਖੇਤੀ ਕਰਦੇ ਹਾਂ ਤਾਂ ਕੁਦਰਤ ਦੇ ਜਿਹੜੇ ਐਲੀਮੈਂਟਸ ਨੇ, ਕੀ ਅਸੀਂ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਖੇਤੀ ਕਰਦੇ ਹਾਂ ਕਿ ਨਹੀਂ ਕਰਦੇ? ਕਿਉਂਕਿ ਬਾਕੀ ਦੇ ਜਿਹੜੇ ਸ਼ੋਬੇ ਨੇ, ਬਾਕੀ ਦੇ ਜਿਹੜੇ ਕਾਰੋਬਾਰ ਨੇ, ਉਹ ਕੁਦਰਤ ਤੋਂ ਪਾਸੇ ਹਟ ਕੇ ਵੀ ਕਰ ਸਕਦੇ। ਤੁਸੀਂ ਸਰਵਿਸ ਕਰ ਸਕਦੇ ਹੋ, ਤੁਸੀਂ ਹੋਟਲ ਖੋਲ੍ਹ ਸਕਦੇ ਹੋ, ਤੁਸੀਂ ਫੈਕਟਰੀਆਂ ਲਾ ਸਕਦੇ ਹੋ, ਤੁਸੀਂ ਨੌਕਰੀਆਂ ਕਰ ਸਕਦੇ ਹੋ, ਪਰ ਖੇਤੀਬਾੜੀ ਜਿਹੜੀ ਹੈ ਉਹ ਤਾਂ ਕੁਦਰਤ ਦੇ ਨਾਲ ਰਲ ਕੇ ਹੀ ਹੋਏਗੀ। ਹੋਇਆ ਕੀ ਹੈ ਕਿ ਪਿਛਲੇ 30-40 ਸਾਲਾਂ 'ਚ ਜਦ ਦਾ ਸਾਡੇ ਕੋਲ ਝੋਨਾ ਆਇਆ ਪੰਜਾਬ 'ਚ, ਸੋ ਝੋਨਾ ਇੱਕ ਇਸ ਤਰ੍ਹਾਂ ਦੀ ਕ੍ਰੌਪ ਆਈ, 1978 ਤੋਂ ਪਹਿਲਾਂ ਅਸੀਂ ਸਿਰਫ 3 ਲੱਖ ਹੈਕਟੇਅਰ ਦੇ ਵਿੱਚ ਝੋਨਾ ਹੁੰਦਾ ਸੀ, ਹੁਣ 33 ਲੱਖ ਹੈਕਟੇਅਰ 'ਚ ਹੁੰਦਾ। ਇਹ ਕ੍ਰੌਪ ਇਸ ਤਰ੍ਹਾਂ ਦੀ ਆਈ ਜਿਹੜੀ ਕਿ ਪੰਜਾਬ ਦੀ ਕ੍ਰੌਪ ਨਹੀਂ ਸੀ, ਇਹ ਬਾਹਰੋਂ ਆਈ ਹੈ। ਇਹ ਉਸ ਖਿੱਤੇ 'ਚੋਂ ਆਈ ਹੈ ਜਿਹੜੇ ਖਿੱਤੇ ਦੇ ਵਿੱਚ ਮੀਂਹ ਜ਼ਿਆਦਾ ਪੈਂਦੇ ਹੈਗੇ, 1500, 2000 ਮਿਲੀਮੀਟਰ ਤੋਂ ਵੱਧ ਮੀਂਹ ਪੈਂਦਾ, ਸਾਡੇ 550 ਮਿਲੀਮੀਟਰ ਮੀਂਹ ਪੈਂਦਾ ਹੈਗਾ ਸਾਲ ਦਾ।
ਤੋ ਅਸੀਂ ਫਿਰ ਕੀ ਕੀਤਾ, ਇਸ ਕ੍ਰੌਪ ਸਾਡੇ ਕੋਲ ਆ ਗਈ, ਭਾਰਤ ਸਰਕਾਰ ਦੀਆਂ ਪਾਲਿਸੀਆਂ 'ਚ ਆ ਗਈ, ਕਿਉਂਕਿ ਭਾਰਤ ਸਰਕਾਰ ਨੂੰ ਜਿਹੜਾ ਹੈਗਾ ਹਿੰਦੁਸਤਾਨ ਦਾ ਢਿੱਡ ਭਰਨ ਵਾਸਤੇ ਫੂਡ ਗ੍ਰੇਨ ਚਾਹੀਦੇ ਸੀ ਉਸ ਜ਼ਮਾਨੇ 'ਚ। ਸੋ ਆ ਗਈ, ਪਰ ਇਹਨੂੰ ਅਸੀਂ ਉਹ ਜਿਹੜਾ 550 ਤੇ 1500 ਦਾ ਫਰਕ ਸੀਗਾ, ਉਹ ਧਰਤੀ 'ਚੋਂ ਪਾਣੀ ਕੱਢ ਕੱਢ ਕੇ ਪੂਰਾ ਕੀਤਾ। ਸੋ ਇਸ ਨੇ ਸਾਡੀ ਆਬੋ ਹਵਾ, ਸਾਡੀ ਧਰਤੀ ਦੀ ਸਿਹਤ, ਸਾਡਾ ਧਰਤੀ ਹੇਠਲਾ ਪਾਣੀ, ਇਹਨਾਂ ਤਿੰਨਾਂ ਦੀ ਖਰਾਬੀ ਕੀਤੀ ਹੈ। ਤੇ ਇਹ ਜ਼ਰੂਰੀ ਹੈ ਕਿ ਅਸੀਂ ਆਪਣੀ ਖੇਤੀ ਦੀ ਸਭ ਤੋਂ ਵੱਡੀ ਚੁਣੌਤੀ ਜਿਹੜੀ ਹੈ ਉਹ ਇਹ ਪਹਿਲਾਂ ਤਾਂ ਇਹਨੂੰ ਕਨਫਰੰਟ ਕਰੀਏ, ਇਹਦਾ ਸਾਹਮਣਾ ਕਰੀਏ ਕਿ ਅਸੀਂ ਆਪਣੀ ਖੇਤੀ ਨੂੰ ਕੁਦਰਤ ਪੱਖੀ ਕਿਸ ਤਰ੍ਹਾਂ ਬਣਾ ਸਕਦੇ ਹਾਂ।
ਅੱਛਾ ਪੰਨੂ ਸਾਹਿਬ, ਮੈਂ ਥੋੜ੍ਹੇ ਪਿਛੋਕੜ ਦੇ ਵੱਲ ਮਾੜਾ ਜਾਊਂਗਾ। ਆਪਾਂ ਹਰੀ ਕ੍ਰਾਂਤੀ ਦੇ ਦੌਰ ਤੋਂ ਆਪਾਂ ਲੈ ਕੇ ਆਈਏ ਤਾਂ ਜ਼ਿਆਦਾਤਰ ਇਹੀ ਹੋਇਆ ਕਿ ਪੰਜਾਬ ਦੇ ਵਿੱਚ ਜਾਂ ਫਿਰ ਜਿਹੜੇ ਕਿਸਾਨ ਨੇ ਉਹਨਾਂ ਦੇ ਉੱਪਰ ਉਹਨਾਂ ਨੂੰ ਫਸਲਾਂ ਉਗਾਉਣ ਦੇ ਲਈ ਉਹਨੂੰ ਉਤਸ਼ਾਹਿਤ ਕੀਤਾ ਗਿਆ ਉਸ ਮੌਕੇ ਦਾ। ਲੇਕਿਨ ਦੌਰ ਸੀ, ਉਸ ਮੌਕੇ ਦੀ ਸਮੇਂ ਦੀ ਮੁੱਖ ਲੋੜ ਸੀ ਕਿ ਉਹਨਾਂ ਨੂੰ, ਆਪਾਂ ਨੂੰ ਸਾਰਿਆਂ ਨੂੰ ਕਣਕ ਬੀਜਣੀ ਪਈ। ਜਿਵੇਂ ਹੁਣ ਤੁਸੀਂ ਆਪਣਾ ਜੀਰੀ ਦਾ ਜ਼ਿਕਰ ਕਰ ਰਹੇ ਹੋ ਨਾ, ਚੌਲ ਦਾ ਜ਼ਿਕਰ ਕਰ ਰਹੇ ਹੋ, ਇਸ ਤੋਂ ਹਟ ਕੇ ਆਪਣਾ ਕਿਸ ਤਰੀਕੇ ਨਾਲ ਆਪਾਂ ਅੱਗੇ ਵਧ ਸਕਦੇ? ਕਿਉਂਕਿ ਜਾਂ ਤਾਂ ਸਰਕਾਰ ਕੋਲ, ਤੁਸੀਂ ਬਤੌਰ ਸਰਕਾਰ ਦੇ ਵਿੱਚ ਵੀ ਬਹੁਤ ਅਜਿਹੇ ਜਿਹੜੇ ਏਜੰਡੇ ਨੇ ਉਹ ਬਣਾਏ ਸੀਗੇ, ਤਾਂ ਹੁਣ ਕਿਸ ਤਰੀਕੇ ਨਾਲ ਜਿਵੇਂ ਮੱਕੀ, ਬਾਜਰਾ, ਜਵਾਰ ਪਹਿਲਾਂ ਜਿਹੜੇ ਪੁਰਾਤਨ ਤੋਂ ਹੁੰਦੀਆਂ ਸੀਗੀਆਂ, ਉਹ ਫਸਲਾਂ ਹੁਣ ਨਹੀਂ ਹੁੰਦੀਆਂ। ਨਰਮਾ ਹੋ ਗਿਆ, ਉਹ ਵੀ ਬਠਿੰਡੇ ਵਾਲੀ ਬੈਲਟ ਤੇ ਖਤਮ ਹੋ ਚੁੱਕਿਆ ਅੱਜ ਦੇ ਟਾਈਮ ਦੇ ਵਿੱਚ, ਜ਼ਿਆਦਾਤਰ ਜੀਰੀ ਓ ਲੱਗਦੀ ਹੈ। ਤਾਂ ਇਹ ਕਿਸ ਤਰੀਕੇ ਨਾਲ ਹੁਣ ਆਪਾਂ ਇਹਦਾ ਬਦਲ ਲਈਏ? ਸਰਕਾਰ ਕੋਲ ਕਿਸ ਤਰੀਕੇ ਨਾਲ ਇਹੋ ਜਿਹੇ ਪਲਾਨ ਹੋਰ ਹੋ ਸਕਦੇ ਨੇ? ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਸਮਝਦਾ ਕਿ ਅੱਜ ਦੀ ਤਰੀਕ ਦੇ ਵਿੱਚ ਫਸਲ ਸਿਰਫ ਉਹੀ ਹੁੰਦੀ ਹੈ ਜਿਹੜੀ ਵਿਕੇ। ਜੀ। ਤੁਸੀਂ ਕੁਛ ਇਸ ਤਰ੍ਹਾਂ ਦੀਆਂ ਫਸਲਾਂ ਪੈਦਾ ਕਰ ਲਓ ਜਿਹੜੀਆਂ ਵਿਕਣ ਨਾ। ਤੁਸੀਂ ਮੱਕੀ ਦੀ ਗੱਲ ਕਰਦੇ ਹੋ, ਆਹ ਹੁਣ ਤਾਂ ਐਥਨੋਲ ਵਾਲੀਆਂ ਫੈਕਟਰੀਆਂ ਨੇ ਕੁਛ 2 ਸਾਲ ਤੋਂ ਉਹ ਚੱਕਣੀ ਸ਼ੁਰੂ ਕੀਤੀ ਹੈ, ਭਾਰਤ ਸਰਕਾਰ ਦੀ ਪਾਲਿਸੀ ਚੇਂਜ ਹੋਈ ਹੈ। ਨਹੀਂ ਤਾਂ ਤੁਸੀਂ ਮੱਕੀ ਪੈਦਾ ਕਰ ਰਹੇ ਸੀ, ਮਾਰਕੀਟ ਦੇ ਵਿੱਚ ਜਾ ਕੇ 1300, 1400, 1200 ਨੂੰ ਵਿਕਦੀ ਸੀ। ਜੀ। ਸੋ ਫਸਲ ਉਹੀ ਪੈਦਾ ਕਰਨੀ ਹੈ ਕਿਸਾਨ ਨੇ, ਕਿਉਂਕਿ ਕਿਸਾਨ ਨੇ ਆਪਣਾ ਢਿੱਡ ਵੀ ਭਰਨਾ, ਆਪਣੇ ਬੱਚਿਆਂ ਨੂੰ ਵੀ ਪਾਲਣਾ। ਸੋ ਸਾਨੂੰ ਜਿਹੜੀਆਂ ਇਹ ਦੋ ਫਸਲਾਂ ਨੇ, ਝੋਨਾ ਤੇ ਕਣਕ, ਇਹ ਸਾਡੀਆਂ ਇਸ ਤਰ੍ਹਾਂ ਦੀਆਂ ਫਸਲਾਂ ਨੇ ਜਿਹੜੀ ਅਸ਼ੋਰਡ ਕ੍ਰੌਪ ਹੈ, ਮਤਲਬ ਇਹ ਜੇ ਫਲੱਡ ਕੋਈ ਵਗੈਰਾ ਵੱਡਾ ਨਾ ਆਵੇ ਤਾਂ ਇਹ ਕ੍ਰੌਪ ਸਾਡੇ ਬਹੁਤ ਵਧੀਆ ਹੋ ਜਾਂਦੀ ਹੈ, ਦੋਨੇ ਹੁੰਦੀਆਂ ਨੇ। ਅਸ਼ੋਰਡ ਮਾਰਕੀਟਿੰਗ ਹੈ, ਅਸ਼ੋਰਡ ਮਾਰਕੀਟ ਕਲੀਅਰੈਂਸ ਹੈ ਵੀ ਮੰਡੀਆਂ 'ਚੋਂ ਅਸੀਂ ਜਾ ਕੇ ਸੁੱਟੀ, ਮੰਡੀਆਂ 'ਚੋਂ ਜਾ ਕੇ ਉਹ ਵਿਕ ਜਾਣੀ ਹੈ, ਚਲੀ ਜਾਣੀ ਹੈ ਲੋਕਾਂ ਦੇ ਖੇਤਾਂ 'ਤੇ, ਲੋਕਾਂ ਦੇ ਬੈਂਕਾਂ ਦੇ ਵਿੱਚ ਪੈਸਾ ਆ ਜਾਣਾ। ਜੀ। ਸੋ ਇਹ ਸਾਡੀਆਂ ਦੋ ਕ੍ਰੌਪਸ ਨੇ ਜਿਹੜੀਆਂ ਸਾਡੀਆਂ ਬੜੀਆਂ ਅਸ਼ੋਰਡ ਕ੍ਰੌਪਸ ਨੇ। ਅੱਛਾ, ਹਿੰਦੁਸਤਾਨ ਦੀ ਏਡੀ ਵੱਡੀ ਮਾਰਕੀਟ ਇਹਨਾਂ ਕ੍ਰੌਪਸ ਵਾਸਤੇ ਸਾਡੇ ਕੋਲ ਹੈਗੀ ਹੈ। ਸੋ ਰੌਲਾ ਇਹ ਹੈ ਕਿ ਇਹਨਾਂ ਕ੍ਰੌਪਸ ਨੂੰ ਅਸੀਂ ਬੀਜੀਏ ਇਸ ਤਰੀਕੇ ਨਾਲ, ਇਹਦੀ ਐਗਰੋਨਮੀ, ਇਹਨੂੰ ਬੀਜਣ ਦਾ ਢੰਗ ਤਰੀਕੇ ਇਸ ਤਰ੍ਹਾਂ ਦੇ ਬਣਾਈਏ ਜਿਹਦੇ ਨਾਲ ਸਾਡੀ ਜਿਹੜੇ ਨੈਚੁਰਲ ਰਿਸੋਰਸਸ ਨੇ, ਸਾਡੇ ਕੁਦਰਤੀ ਸੋਮੇ ਨੇ, ਜਿਹੜੇ ਖਾਸ ਕਰਕੇ ਝੋਨੇ ਕਰਕੇ ਨੁਕਸਾਨ ਹੋ ਰਹੇ ਨੇ, ਉਹ ਨੁਕਸਾਨ ਨਾ ਹੋਣ। ਇਹ ਫਸਲਾਂ ਕਰਦੇ ਹੋਏ ਇਹਨੂੰ ਕੁਦਰਤੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਆਪਾਂ ਕਰਦੇ ਹੋਏ ਨਾਲ ਦੀ ਨਾਲ ਹੌਲੀ ਹੌਲੀ ਕਰਕੇ ਜੇ ਹੋਰ ਫਸਲਾਂ ਵੱਲ ਜਾਂਦੇ ਹਾਂ, ਜਿਵੇਂ ਹੁਣ ਬਾਗਬਾਨੀ ਵਾਲੇ ਪਾਸੇ ਨੂੰ ਬਹੁਤ ਲੋਕ ਆ ਰਹੇ ਨੇ।
ਅਸਲ 'ਚ ਤੁਹਾਡੀ ਗੱਲ ਵਿਚਾਲੇ ਹੈ, ਬੜਾ ਬੜਾ ਵੱਡਾ ਇਸ਼ੂ ਹੈ ਇਹ, ਬੜਾ ਵੱਡਾ ਵਿਸ਼ਾ ਵੀ ਹੈ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਬਦਲ ਦਿਓ, ਅਸੀਂ ਬਦਲ ਕਰਾਂਗੇ, ਸਾਨੂੰ ਕੀ ਲੋੜ ਹੈ ਧਰਤੀ ਹੇਠੋਂ ਪਾਣੀ ਕੱਢਣ ਦੀ। ਲੇਕਿਨ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਵੇਂ ਹੁਣ MSP ਦਾ ਮੁੱਦਾ, ਮੈਂ ਇਹਦੇ ਨਾਲ ਕਿਤੇ ਨਾ ਕਿਤੇ ਇੰਟਰਲਿੰਕ ਹੁੰਦਾ ਹੈ ਨਾ, MSP ਪਿੱਛੇ ਬਹੁਤ ਪ੍ਰਦਰਸ਼ਨ ਹੋਏ, ਐਜੀਟੇਸ਼ਨ ਹੋਏ, ਤਾਂ ਅੱਜ ਵੀ ਸਥਿਤੀ ਜਿਉਂ ਦੀ ਤਿਉਂ ਹੀ ਹੈ। ਉਹਦਾ ਕੋਈ ਬਦਲ ਹਾਲੇ ਤੱਕ ਵੀ ਸਰਕਾਰ ਨੇ ਲੱਭਿਆ ਨਹੀਂ, ਭਾਵੇਂ ਥੋੜ੍ਹੇ ਜਿਹਾ MSP ਦੇ ਵਿੱਚ ਬੜ੍ਹੋਤਰੀ ਕਰਕੇ ਕੇਂਦਰ ਦੀ ਹਕੂਮਤ ਜਿਹੜੀ ਉਹ ਕਹਿ ਦਿੰਦੀ ਹੈ, ਲੇਕਿਨ ਗਰਾਊਂਡ ਪੱਧਰ ਤੇ ਜਿਹੜੇ ਕਿਸਾਨ ਨੇ ਉਹ ਹੁਣ ਇਹ ਤੋਂ ਹਟਣ ਨੂੰ ਤਿਆਰ ਨਹੀਂ ਹੈ। ਇਹ ਕੀ ਕਾਰਨ ਮੰਨਦੇ ਹੋ?
ਨਹੀਂ, ਆਪਾਂ ਤਾਂ ਕਿਸਾਨਾਂ ਦੀ ਡਿਮਾਂਡ ਵੀ ਇਹੀ ਹੈ, ਪੰਜਾਬ ਗਵਰਨਮੈਂਟ ਦੀ ਡਿਮਾਂਡ ਵੀ ਇਹੀ ਹੈ ਕਿ ਜੇ ਅੱਜ ਪੰਜਾਬ ਦਾ ਕਿਸਾਨ ਕਣਕ ਤੇ ਝੋਨੇ ਵਾਲੇ ਪਾਸੇ ਆਇਆ ਹੈਗਾ ਤਾਂ ਉਹ ਭਾਰਤ ਸਰਕਾਰ ਦੀ ਉਸ ਪਾਲਿਸੀ ਦੇ ਵਿੱਚ ਆਇਆ ਕਿ ਇੱਕ ਤਾਂ ਉਹਨਾਂ ਨੂੰ ਮਾਲ ਚਾਹੀਦਾ, ਦੂਜਾ ਉਹਨਾਂ ਨੇ ਫਿਰ ਉਸ ਨੂੰ ਮਾਲ ਨੂੰ ਖਰੀਦਣ ਵਾਸਤੇ ਇੱਕ ਸਿਸਟਮ ਦਿੱਤਾ, ਇੱਕ ਮਿਨੀਮਮ ਸਪੋਰਟ ਪ੍ਰਾਈਸ ਦੇ ਦਿੱਤੀ, ਫਿਰ ਉਹਨੂੰ ਚੱਕਣ ਦਾ ਇੱਕ ਸਿਸਟਮ ਦਿੱਤਾ, FCI ਬਣ ਗਈ, ਏਜੰਸੀਆਂ ਬਣ ਗਈਆਂ, ਚੱਕਿਆ ਗਿਆ, ਸ਼ੈਲਰ ਲੱਗ ਗਏ, ਗੋਦਾਮ ਬਣ ਗਏ, ਸਾਰਾ ਕੁਝ ਬਣ ਗਿਆ। ਤੇ ਇਹੀ ਜੇ ਸਿਸਟਮ ਜੇ ਦੂਜੀਆਂ ਕ੍ਰੌਪਸ ਵਾਸਤੇ ਹੋਵੇ, ਫਰਜ਼ ਕਰੋ ਆਪਾਂ ਮੱਕੀ ਦੀ ਗੱਲ ਕਰਦੇ ਹਾਂ, ਕਿਉਂਕਿ ਸਾਡੇ ਕੋਲ ਪ੍ਰੋਬਲਮ ਜਿਹੜੀ ਸਮੱਸਿਆ ਸਾਡਾ ਉਹ ਸਾਡੀ ਖਰੀਫ ਕ੍ਰੌਪ ਦੀ ਹੈ, ਸਾਡੀ ਜਿਹੜੀ ਸਾਡੀ ਸਾਉਣੀ ਦੀ ਕ੍ਰੌਪ ਹੈ ਉਹਦੀ ਸਮੱਸਿਆ ਹੈ। ਹਾੜੀ ਦੇ ਵਿੱਚ ਸਾਡੀ ਕਣਕ ਇੱਥੋਂ ਦੀ ਫਸਲ ਹੈ ਤੇ ਇਹ ਸਦੀਆਂ ਤੋਂ ਹੋ ਰਹੀ ਹੈ, ਇਹਦਾ ਕੋਈ ਸਮੱਸਿਆ ਨਹੀਂ, ਇਹਦੇ 'ਚ ਕੋਈ ਜ਼ਿਆਦਾ ਕੀੜਾ ਮਕੌੜਾ ਨਹੀਂ ਆਉਂਦਾ, ਇਹਦੇ ਜ਼ਿਆਦਾ ਪਾਣੀ ਦੀ ਵੀ ਲੋੜ ਨਹੀਂ ਪੈਂਦੀ, ਉਹ ਗੱਲਾਂ ਹੈਗੀਆਂ। ਸੋ ਇਸੇ ਕਰਕੇ ਇਹ ਹੈ ਕਿ ਜੇ ਉਹਨਾਂ ਚੀਜ਼ਾਂ ਦੀ ਵੀ ਇਸੇ ਤਰੀਕੇ ਨਾਲ ਸਿਸਟਮ ਬਣ ਜੇ ਕਿ ਉਹਦੀ MSP ਵੀ ਹੋ ਜੇ, ਇਕੱਲਾ MSP ਦੇਣ ਨਾਲ ਨਹੀਂ, ਹੁਣ ਮੱਕੀ ਦੀ MSP ਤਾਂ ਹੈਗੀ ਹੈ 2250 ਰੁਪਏ, ਪਰ ਉਸ ਤੇ ਚੱਕਦਾ ਕੋਈ ਨਹੀਂ। ਉਹ ਅਗਲਾ ਸਿਸਟਮ ਹੈ ਜਿਹੜਾ ਕਿ ਉਹਦੇ ਸਰਕਾਰ ਚੱਕੇ, ਚੱਕ ਕੇ ਮਿੱਲਾਂ ਨੂੰ ਦੇਵੇ ਜਾਂ ਜੋ ਵੀ ਉਹਦਾ ਕੰਮ ਕਰਨਾ ਹੈਗਾ ਕਰੇ। ਇਸ ਤਰ੍ਹਾਂ ਹੀ ਸਰੋਂ ਹੈ, ਇਸ ਤਰ੍ਹਾਂ ਹੀ ਤੋਰੀਆ ਹੈ।
ਘਾਟ ਕਿੱਥੇ ਹੈ? ਤੁਸੀਂ ਬਤੌਰ ਸਰਕਾਰ ਦੇ ਵਿੱਚ ਵੀ ਕੰਮ ਕੀਤਾ, ਘਾਟ ਕਿੱਥੇ, ਕਿਉਂ ਨਹੀਂ ਇੰਪਲੀਮੈਂਟ ਹੁੰਦਾ ਗਰਾਊਂਡ ਪੱਧਰ?
ਦੇਖੋ, ਇਹ ਹੁਣ ਜਿਹੜੀਆਂ ਪਾਲਿਸੀਜ਼ ਨੇ ਗਵਰਨਮੈਂਟ ਆਫ ਇੰਡੀਆ ਦੀਆਂ, ਕਿਉਂਕਿ ਕਣਕ ਤੇ ਝੋਨਾ ਜਿਹੜਾ ਹੈਗਾ, ਇਹ ਜਿਹੜਾ PDS system ਹੈ, ਜਿਹੜਾ 80 ਕਰੋੜ ਲੋਕਾਂ ਨੂੰ ਹਿੰਦੁਸਤਾਨ ਦੀ ਸਰਕਾਰ ਉਹਨਾਂ ਨੂੰ ਕਣਕ ਤੇ ਝੋਨਾ ਦਿੰਦੀ ਹੈਗੀ ਹੈ ਖਾਣ ਵਾਸਤੇ, 5 ਕਿਲੋ ਹਰੇਕ ਇਨਸਾਨ ਵਾਸਤੇ ਹਰੇਕ ਮਹੀਨੇ ਦਾ। ਸੋ ਇਹ ਚੀਜ਼ਾਂ ਉੱਥੇ ਖਪਤ ਹੋ ਜਾਂਦੀਆਂ। ਸੋ ਉੱਥੇ ਖਪਤ ਦੀ ਉਹ ਸਮੱਸਿਆ ਨਹੀਂ ਹੈ ਤੇ ਇਸ ਕਰਕੇ ਇਹ ਚੀਜ਼ਾਂ ਨੂੰ ਪ੍ਰਮੋਟ ਕੀਤਾ ਜਾਂਦਾ। ਜਿਹੜੀਆਂ ਦੂਜੀਆਂ ਚੀਜ਼ਾਂ ਨੇ ਉਹ ਕਈ ਵਾਰੀ ਉਹ ਸਮਝਦੇ ਨੇ ਵੀ ਜੇ ਅਸੀਂ ਉਗਾ ਲਈਏ, ਬਹੁਤ ਜ਼ਿਆਦਾ ਸਰਪਲਸ ਹੋ ਗਏ ਤਾਂ ਕਰਾਂਗੇ, ਇਹ ਤਰ੍ਹਾਂ ਹੁੰਦੀ ਹੈ। ਇਸ ਕਰਕੇ ਅਸੀਂ ਗੱਲ ਕਰਦੇ ਹਾਂ, ਮੈਂ ਜਿਹੜੀ ਗੱਲ ਕਰਦਾ ਕਿ ਝੋਨਾ ਮਾੜਾ ਨਹੀਂ ਹੈ, ਝੋਨੇ 'ਚ ਪਾਣੀ ਮਾੜਾ ਹੈ।
ਪਰ ਪਾਣੀ ਤੁਸੀਂ ਜ਼ਿਕਰ ਕੀਤਾ, ਪਾਣੀ ਝੋਨਾ ਵੀ ਖਾਂਦਾ, ਪਾਣੀ ਮੱਕੀ ਵੀ ਖਾਂਦੀ ਹੈ। ਮੈਂ ਸੈਮੀਨਾਰ ਸੁਣ ਰਿਹਾ ਸੀ ਤੁਹਾਡਾ, ਪਾਣੀ ਸਫੈਦਾ ਵੀ ਖਾਂਦਾ, ਜਿੰਨਾ ਕੁ ਮੈਨੂੰ ਪਤਾ। ਤਾਂ ਇਹ ਅਸਲ 'ਚ ਕਿਸ ਤਰੀਕੇ ਦੇ ਨਾਲ ਹੈ, ਮਤਲਬ ਇਹ ਤਫਸੀਲ ਨਾਲ ਦੱਸੋ, ਕਿਉਂਕਿ ਪਾਣੀ ਤਾਂ ਇਹ ਤਿੰਨੇ ਉਹ ਖਾਂਦੇ ਨੇ, ਤਾਂ ਫਿਰ ਤੁਸੀਂ ਇਹ ਕਿਉਂ ਉਤਸ਼ਾਹਿਤ ਕਰ ਰਹੇ ਹੋ ਕਿਸਾਨਾਂ ਨੂੰ?
ਨਹੀਂ, ਉਹਦਾ ਕਾਰਨ ਇਹ ਹੈ ਕਿ ਜਿਹੜੀ ਸਾਡਾ ਝੋਨਾ ਹੈ ਉਹ 1 ਕਿਲੋ ਚੌਲ ਪੈਦਾ ਕਰਨ ਵਾਸਤੇ ਸਾਡਾ ਕੋਈ 4000 ਲੀਟਰ ਪਾਣੀ ਲੱਗਦਾ ਹੈ।
ਠੀਕ ਹੈ।
ਮੱਕੀ ਵਾਸਤੇ ਸਾਨੂੰ 1200 ਲੀਟਰ ਲੱਗਦਾ ਹੈ।
ਬਿਲਕੁਲ।
ਤੇ ਸਫੈਦਾ, ਪਹਿਲਾਂ ਜਿਹੜੇ ਸਫੈਦੇ ਹੁੰਦੇ ਸੀ, ਜਿਹਨੂੰ ਅਸੀਂ ਆਸਟ੍ਰੇਲੀਅਨ ਸਫੈਦਾ ਕਹਿੰਦੇ ਸੀ, ਜਿਹੜਾ ਪਹਿਲਾਂ ਸ਼ੁਰੂ ਸ਼ੁਰੂ ਚ ਆਇਆ ਸੀ, ਟੈਪ ਰੂਟ ਹੁੰਦੀ ਸੀ, ਥੱਲੇ ਤੱਕ ਸੀਗਾ, ਬਹੁਤ ਪਾਣੀ ਲੈਂਦਾ ਸੀ, ਬੜਾ ਵੱਡਾ ਹੋ ਜਾਂਦਾ ਸੀ। ਉਹਦੇ ਮੁਕਾਬਲੇ 'ਚ ਹੁਣ ਸਾਡੇ ਕੋਲ ਕਲੋਨਲ ਸਫੈਦਾ ਆ ਗਿਆ, ਬਹੁਤ ਵੱਡਾ ਨਹੀਂ ਹੁੰਦਾ, 5 ਸਾਲਾਂ 'ਚ ਆਪਾਂ ਵੱਢ ਲੈਂਦੇ ਹਾਂ ਤੇ ਉਹ ਪਾਣੀ ਉਨਾ ਕੁ ਪੀਂਦਾ ਜਿੰਨਾ ਕਣਕ ਲਾ ਲਓ ਜਾਂ ਮੱਕੀ ਲਾ ਲਓ ਜਾਂ ਥੋੜਾ।
ਕਿਸਾਨਾਂ ਨੂੰ ਪਤਾ ਹੈ?
ਦੱਸ ਰਹੇ ਹਾਂ, ਕਿਸਾਨਾਂ ਨੂੰ ਦੱਸ ਰਹੇ ਹਾਂ। ਐਤਕੀ ਅਸੀਂ ਕੋਈ ਬਹੁਤ ਵੱਡੇ ਲੈਵਲ ਤੇ ਕਿਸਾਨਾਂ ਨੂੰ ਇਹ ਦੱਸ ਕੇ ਅਸੀਂ ਕਿਹਾ ਹੈਗਾ ਕਿ ਤੁਸੀਂ ਆਪਣੇ ਖੇਤਾਂ ਦੀਆਂ ਜਿਹੜੀਆਂ ਵੱਟਾਂ ਨੇ, ਉਹ ਵੱਟਾਂ ਦੇ ਜਿਹੜੇ ਪਹਾੜ ਤੇ ਦੱਖਣ ਵਾਲੀ ਵੱਟ ਹੈ, ਉਹਦੇ ਤੇ ਜੇ ਤੁਸੀਂ ਸਫੈਦਾ ਲਾ ਲਓ ਤਾਂ ਤੁਹਾਨੂੰ ਕੋਈ ਐਕਸਟਰਾ ਪਾਣੀ ਲਾਉਣ ਦੀ ਲੋੜ ਨਹੀਂ, ਐਕਸਟਰਾ ਖਾਦ ਪਾਉਣ ਦੀ ਲੋੜ ਨਹੀਂ, ਉਹਦਾ ਛੌੜਾ ਵੀ ਤੁਹਾਡੇ ਖੇਤਾਂ 'ਚ ਨਹੀਂ ਪਏਗਾ ਤੇ ਪਾਣੀ ਦਾ ਨੁਕਸਾਨ ਵੀ ਨਹੀਂ ਹੋਏਗਾ। ਪਰ 5 ਸਾਲਾਂ ਦੇ ਵਿੱਚ ਉਹ ਸਫੈਦਾ ਜਿਹੜਾ ਹੈਗਾ, ਇੱਕ ਸਫੈਦਾ 5 ਕੁਇੰਟਲ ਦੇ ਕਰੀਬ ਦੇ ਦਿੰਦਾ, ਜਿਹੜਾ ਕਿ 5000 ਦਾ ਹੋ ਜਾਂਦਾ। ਸੋ ਇੱਕ ਵੱਟ ਦੇ ਉੱਤੇ 40 ਬੂਟੇ ਲੱਗ ਜਾਂਦੇ ਤਾਂ 2 ਲੱਖ ਰੁਪਈਆ, 2.25 ਲੱਖ ਰੁਪਈਆ ਤੁਹਾਨੂੰ ਅੱਜ ਦੀ ਤਰੀਕ ਦੇ ਵਿੱਚ ਉਹ ਸਫੈਦੇ ਦੇ ਜਾਂਦੇ ਨੇ, ਜਦੋਂ ਕਿ ਪਾਣੀ ਨਹੀਂ ਪੀਂਦੇ। ਸੋ ਪਾਣੀ ਦਾ ਮਸਲਾ ਸਾਡੇ ਸਾਹਮਣੇ ਸਭ ਤੋਂ ਵੱਡਾ ਹੈਗਾ। ਝੋਨੇ ਦਾ ਵੀ ਕਿਹੜਾ, ਜਿਹੜਾ ਝੋਨਾ ਅਸੀਂ ਕੱਦੂ ਕਰਕੇ ਲਾਉਣਾ, ਕਿਉਂਕਿ ਉਹਦੇ 'ਚ ਪਾਣੀ, ਉਹਦੇ 'ਚ ਲਗਾਤਾਰ ਤੁਹਾਨੂੰ ਪਾਣੀ 3-4 ਮਹੀਨੇ ਖੜਾ ਕਰਕੇ ਰੱਖਣਾ ਪੈਂਦਾ, ਉਹਦੇ ਮੁਕਾਬਲੇ 'ਚ।
ਪਰ ਪੰਨੂ ਸਾਹਿਬ, ਮਾਨਸਾ ਏਰੀਆ ਦੇ ਵਿੱਚ ਨਾ, ਮੇਰੇ ਯਾਦ ਹੈ ਪਿਛਲੇ ਸਾਲ ਦੀ ਗੱਲ ਹੈ, ਮਾਨਸਾ ਏਰੀਆ ਦੇ ਵਿੱਚ ਘੱਟੋ ਘੱਟ 40 ਤੋਂ 50 ਕਿੱਲੇ ਉਹਨਾਂ ਨੇ ਸਿੱਧੀ ਬਿਜਾਈ ਲਾਈ। ਈਵਨ ਕਿ ਸਰਕਾਰ ਵੀ ਉਹਨਾਂ ਨੂੰ ਕਹਿੰਦੀ ਹੈ ਕਿ ਜੇ ਤੁਸੀਂ ਸਿੱਧੀ ਬਿਜਾਈ ਕਰਦੇ ਹੋ, ਅਸੀਂ ਤੁਹਾਨੂੰ 1500 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਤੁਹਾਨੂੰ ਦਵਾਂਗੇ। ਮਿਲਿਆ ਨਹੀਂ ਮਿਲਿਆ, ਉਹ ਇੱਕ ਸੈਪਰੇਟ ਇਸ਼ੂ ਹੈ। ਤਾਂ ਉਹ ਮੈਂ ਕਈ ਕਿਸਾਨਾਂ ਦੀਆਂ ਜਿਹੜੀਆਂ ਨੇ ਖਬਰਾਂ ਸੁਣੀਆਂ ਨੇ, ਉਹ ਵਿਚਾਰੇ ਰੋਂਦੇ ਹੋਏ ਨਜ਼ਰ ਆਏ। ਉਹ ਕਹਿੰਦੇ ਵੀ ਅਸੀਂ ਇੰਨਾ ਸਮਾਂ ਬਤੀਤ ਕੀਤਾ, ਲੇਕਿਨ ਸਾਡਾ ਝਾੜ ਨਹੀਂ ਨਿਕਲਿਆ ਤੇ ਨਦੀਨ ਕਾਫੀ ਹੋਇਆ। ਮਤਲਬ ਕਿ ਸਿੱਧੀ ਬਿਜਾਈ ਨਾਲ ਇਹੋ ਜਿਹੀਆਂ ਔਕੜਾਂ ਦਾ ਕਹਿੰਦੇ ਸਾਨੂੰ ਸਾਹਮਣਾ ਕਰਨਾ ਪੈ ਰਿਹਾ। ਸਰਕਾਰ ਤਾਂ ਸਾਨੂੰ ਕਹਿੰਦੀ ਹੈ, ਲੇਕਿਨ ਗਰਾਊਂਡ ਪੱਧਰ ਤੇ ਸਾਨੂੰ ਆ ਕੇ ਕੋਈ ਦੱਸੇ, ਗਾਈਡ ਕਰੇ ਕਿ ਕਿਵੇਂ ਇਹ ਜਿਹੜੀ ਸਾਰੀ ਸਮੱਸਿਆ ਹੱਲ ਹੋ ਸਕਦੀ ਹੈ।
ਦੇਖੋ ਜੀ, ਸਿੱਧੀ ਬਿਜਾਈ ਹੈ ਜਾਂ ਬੈੱਡ ਤੇ ਝੋਨੇ ਦੀ ਬਿਜਾਈ ਹੈ, ਜਿਹਦੇ 'ਚ ਪਾਣੀ ਬਹੁਤ ਘੱਟ ਵਰਤਿਆ ਜਾਂਦਾ। ਅੱਜ ਹੀ ਆਪਾਂ ਕਿਸਾਨਾਂ ਦਾ ਦੇਖਿਆ ਹੈਗਾ ਕਿ ਚਾਰ ਜਾਂ ਪੰਜ ਪਾਣੀ ਲੱਗਦੇ ਨੇ ਜੇ ਤੁਸੀਂ ਬੈੱਡਾਂ ਤੇ ਝੋਨਾ ਲਾ ਦਿੰਦੇ ਹੋ। ਮੁਕਾਬਲਤਨ ਜਿਹੜਾ ਕੱਦੂ ਵਾਲਾ ਝੋਨਾ, ਉੱਥੇ 30 ਤੋਂ 35 ਪਾਣੀ ਲੱਗਦੇ ਨੇ। ਸੋ 25% ਪਾਣੀ ਦੇ ਨਾਲ ਹੀ ਹੋ ਜਾਂਦਾ। ਜਿਹੜਾ ਕੱਦੂ ਵਾਲਾ ਝੋਨਾ, ਇਹਨੂੰ ਲਾਉਂਦੇ ਨੂੰ ਆਪਾਂ ਨੂੰ 40-50 ਸਾਲ ਹੋ ਗਏ, ਲੋਕਾਂ ਦੇ ਤਜਰਬੇ ਹੋ ਗਏ ਪੂਰੇ।
ਤਜਰਬੇ ਹੋ
ਤਜਰਬੇ, ਉਹਨਾਂ ਦਾ ਐਕਸਪੈਰੀਮੈਂਟ ਹੋ ਗਿਆ, ਕਿਵੇਂ ਲਾਉਣਾ, ਕਿਹੜੇ ਖੇਤ 'ਚ ਲਾਉਣਾ, ਕਿੰਨਾ ਪਾਣੀ ਲਾਉਣਾ, ਕਦੋਂ ਲਾਉਣਾ, ਇੱਕ ਪਾਸੇ ਛੱਡਿਆ, ਦੂਜੇ ਪਾਸੇ ਤੱਕ ਦੇਖ ਲਿਆ। ਜਿਹੜੀ ਇਹ ਨਵੀਂ ਤਕਨੀਕ ਹੈ, ਕਿਉਂਕਿ ਖੇਤੀ ਜਿਹੜਾ ਹੈ ਨਾ, ਉਹ ਖੇਤੀ ਆਪਣੇ ਆਪ 'ਚ ਕੋਈ ਕਾਰੋਬਾਰ ਨਹੀਂ, ਉਹ ਖੇਤੀ ਇੱਕ ਕਲਚਰ ਵੀ ਹੈ, ਇੱਕ ਸੱਭਿਆਚਾਰ ਹੈ ਲੋਕਾਂ ਦਾ ਬਣ ਜਾਂਦਾ, ਇੱਕ ਤਰੀਕਾ, ਤੌਰ ਤਰੀਕਾ ਬਣ ਜਾਂਦਾ। ਸੋ ਉਸ ਤੌਰ ਤਰੀਕੇ 'ਚੋਂ ਨਵੇਂ ਤੌਰ ਤਰੀਕੇ 'ਚ ਲੈ ਕੇ ਆਉਣ ਦੇ ਵਿੱਚ ਲੋਕਾਂ ਦੇ ਤਜਰਬੇ ਨਵੇਂ ਕਰਨੇ ਪੈਂਦੇ ਨੇ। ਇਸੇ ਕਰਕੇ ਅਸੀਂ ਕਿਸਾਨਾਂ ਨੂੰ ਕਹਿੰਦੇ ਹਾਂ ਕਿ ਨਵੇਂ ਤਰੀਕੇ ਨੇ ਜਿਹੜੇ, ਜਿਹੜਾ ਬੈੱਡ ਤੇ ਝੋਨਾ ਲਾਉਣ ਦਾ ਤਰੀਕਾ ਅਸੀਂ ਦੱਸਿਆ ਹੈਗਾ ਜੀ, ਬਹੁਤ ਥੋੜਾ ਪਾਣੀ ਲੱਗਦਾ, ਉਹ ਤੁਸੀਂ ਸ਼ੁਰੂ 'ਚ ਸਾਰੀ ਖੇਤ ਨਾ ਲਾਓ। ਤੁਸੀਂ ਪਹਿਲੇ ਸਾਲ 1 ਕਿੱਲਾ ਲਾਓ, ਉਸ ਕਿੱਲੇ 'ਚੋਂ ਤੁਸੀਂ ਤਜਰਬਾ ਲਓ, ਅਗਲੇ ਸਾਲ ਨੂੰ 2 ਕਿੱਲੇ ਕਰ ਲਓ, ਫਿਰ ਤਜਰਬਾ ਲੈ ਕੇ ਉਹਦੇ 'ਚ ਕੰਮ ਕਰੋ ਤੇ ਤਾਂ ਕਿ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ। ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਇਹਨਾਂ ਦੇ ਵਿੱਚ ਫੇਲ ਹੋਣ ਦਾ ਕਾਰਨ, ਨਵੀਂ ਕੋਈ ਵੀ ਤਕਨੀਕ ਆਉਂਦੀ ਹੈ ਤਾਂ ਫੇਲਰ ਰੇਟ ਹੁੰਦਾ ਹੀ ਹੁੰਦਾ।
ਹੁੰਦਾ, ਨੈਗੇਟਿਵ।
ਫੇਲ ਹੋਣ ਦਾ ਕਾਰਨ ਇਹ ਸੀਗਾ ਕਿ ਸਾਡੇ ਕੋਲ ਨਦੀਨ ਨਾਸ਼ਕ ਦਵਾਈਆਂ ਉਹ ਨਹੀਂ ਸੀ, ਕਿਉਂਕਿ ਸਾਰੀਆਂ ਸਾਰੀਆਂ ਨਦੀਨ ਨਾਸ਼ਕ ਦਵਾਈਆਂ ਕਿਹੜੀਆਂ ਬਣੀਆਂ ਨੇ ਸਾਰੀ ਦੁਨੀਆ 'ਚ? ਜਿਹੜੀ ਖੜੇ ਪਾਣੀ 'ਚ ਕੰਮ ਕਰਦੀਆਂ ਨੇ, ਕੱਦੂ ਵਾਲੇ ਝੋਨੇ 'ਚ ਕੰਮ ਕਰਦੀਆਂ ਨੇ। ਤੋਂ ਦੂਜੇ ਪਾਸੇ ਕੰਮ ਹੀ ਨਹੀਂ ਸੀ ਹੋਇਆ, ਕਿਉਂਕਿ ਝੋਨਾ ਦੁਨੀਆ 'ਚ ਹੁੰਦਾ ਹੀ ਉੱਥੇ ਹੈ ਜਿੱਥੇ ਮੈਂ ਤੁਹਾਨੂੰ ਦੱਸਿਆ 1500 mm ਤੋਂ ਵੱਧ ਬਰਸਾਤ ਹੁੰਦੀ ਹੈ, ਜਿੱਥੇ ਪਾਣੀ ਬਹੁਤ ਹੁੰਦਾ। ਸੋ ਇਸ ਕਰਕੇ ਦਵਾਈਆਂ ਵੀ ਉਸ ਤਰ੍ਹਾਂ ਦੀ ਬਣ ਗਈਆਂ। ਸੋ ਸਾਡੇ ਪਾਣੀ ਘੱਟ ਹੈ, ਇਸ ਕਰਕੇ ਬਿਨਾਂ ਪਾਣੀ ਤੋਂ ਉਹ ਦਵਾਈਆਂ ਨਹੀਂ ਸੀ ਬਣੀਆਂ, ਪਰ ਹੁਣ ਬਣ ਗਈਆਂ ਨੇ। ਹੁਣ ਕਾਫੀ ਦਵਾਈਆਂ ਜਿਹੜੀਆਂ ਆ ਗਈਆਂ ਨੇ। ਹੁਣ ਖਾਸ ਕਰਕੇ ਵੱਟਾਂ ਦੇ ਉੱਤੇ ਜਿਹੜੀਆਂ ਸਿਸਟਮ ਨਵਾਂ ਆਇਆ ਹੈਗਾ।
ਕੀ ਰਿਜ਼ਲਟ ਹੈ ਇਸ ਵਾਰ ਦਾ, ਤੁਸੀਂ ਦੇਖਿਆ ਹੋ, ਗਰਾਊਂਡ ਪੱਧਰ ਤੇ ਫਿਰ ਰਹੇ ਹੋ?
ਗਰਾਊਂਡ ਪੱਧਰ ਤੇ ਇਹ ਹੈ ਜੀ ਕਿ ਜਿੱਥੇ ਵੀ ਸਿੱਧੀ ਬਿਜਾਈ ਹੋਈ ਹੈ ਜਾਂ ਵੱਟਾਂ ਤੇ ਝੋਨਾ ਆਇਆ, ਉੱਥੇ ਘੱਟੋ ਘੱਟ ਨਦੀਨ ਦੀ ਕੋਈ ਸਮੱਸਿਆ ਨਹੀਂ ਆਈ।
ਝਾੜ?
ਝਾੜ ਤਾਂ ਹੁਣ ਚਲੋ ਆ ਰਿਹਾ, ਝਾੜ ਤਾਂ ਇਹਦਾ ਨਾਰਮਲ ਹੋਏਗਾ ਹੀ ਹੋਏਗਾ, ਝਾੜ ਦਾ ਪਹਿਲਾਂ ਵੀ ਕੋਈ ਰੌਲਾ ਨਹੀਂ।
ਅਪਰੋਕਸ ਕੱਦੂ ਨਾਲੋਂ
ਕੱਦੂ ਨਾਲ ਬਿਲਕੁਲ ਸੇਮ ਸੇਮ ਝਾੜ।
Same।
ਦੇਖੋ, ਝੋਨਾ ਇੱਕ ਐਸੀ ਇਸ ਤਰ੍ਹਾਂ ਦੀ ਫਸਲ ਹੈ ਕਿ ਝੋਨੇ ਦੇ ਵਿੱਚ ਅਸੀਂ ਇਹ ਤੈਅ ਕਰ ਲਿਆ ਕਿ ਇਹ ਪਾਣੀ 'ਚ ਹੀ ਹੁੰਦੀ ਹੈ। ਪਰ ਇਹ ਫਸਲ ਇਸ ਤਰ੍ਹਾਂ ਦੀ ਕਿ ਪਾਣੀ ਦੇ ਵਿੱਚ ਵੀ ਹੁੰਦੀ ਹੈ। ਇਹਦਾ ਮਤਲਬ ਇਹ ਨਹੀਂ ਕਿ ਪਾਣੀ ਤੋਂ ਬਿਨਾਂ ਨਹੀਂ ਹੋ ਸਕਦੀ। ਸੋ ਇਹ ਪਾਣੀ ਤੋਂ ਬਿਨਾਂ ਕਰਨ ਦਾ ਤਜਰਬਾ ਪੰਜਾਬ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਕੋਈ 3-4 ਲੱਖ ਹੈਕਟੇਅਰ ਦੇ ਵਿੱਚ, ਯਾਨੀ ਕਿ ਕੋਈ 7-8 ਲੱਖ ਏਕੜ ਦੇ ਵਿੱਚ ਸਿੱਧੀ ਬਿਜਾਈ ਜਾਂ ਵੱਟਾਂ ਵਾਲੀ ਬਿਜਾਈ ਹੋਈ ਹੈ। ਤੇ ਲੋਕ ਹੁਣ ਖੁਸ਼ ਨੇ ਉਸ ਤੇ, ਤੇ ਉਹ ਆਪਣੇ ਤਜਰਬੇ ਤੋਂ ਦੇਖ ਰਹੇ ਆ। ਆਹ Jarria ਸਾਹਿਬ ਨੇ, ਇੱਥੇ ਆਪਾਂ ਹੁਣ ਖੜ੍ਹੇ ਆ, ਇੱਥੇ ਇਹਨਾਂ ਨੇ ਇੱਕ ਕਿੱਲਾ ਲਾਇਆ ਹੈਗਾ, ਬਹੁਤ ਸੋਹਣਾ ਕਿਸਾਨਾਂ ਨੇ ਦੇਖਿਆ, ਅਸੀਂ ਵੀ ਅੱਜ ਦੇਖਿਆ, ਬੜਾ ਸੋਹਣਾ ਹੋਇਆ ਹੈ। ਅਗਲੇ ਸਾਲ ਜਦੋਂ ਹੋਰ ਵਧਾਉਣਗੇ ਤਾਂ ਇਹਦੇ 'ਚ ਹੋ ਸਕਦਾ ਕਿ ਇਹ ਕਹਿਣ ਵੀ ਅਸੀਂ 5 ਕਿੱਲੋ ਬੀਜ ਪਾਇਆ ਸੀ ਤਾਂ 6 ਕਿੱਲੋ ਪਾਵਾਂਗੇ। ਠੀਕ ਹੈ ਨਾ? ਅਸੀਂ ਪਿਛਲੇ ਸਾਲ 10 ਜੂਨ ਨੂੰ ਲਾਇਆ ਸੀ, 15 ਜੂਨ ਨੂੰ ਲਾਵਾਂਗੇ।
ਮਤਲਬ ਹਾਂ, ਸਮੇਂ ਦੀ ਮੁੱਖ ਲੋੜ ਬਣ ਗਈ। ਜੇ ਆਪਾਂ ਧਰਤੀ ਹੇਠਲਾ ਪਾਣੀ ਨਾ ਬਚਾਇਆ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਬੰਜਰ ਹੋ ਜਾਣਗੀਆਂ, ਕੁਦਰਤ ਦੇ ਨਾਲ ਛੇੜਛਾੜ ਪਹਿਲਾਂ ਚੱਲ ਰੇਗਿਸਤਾਨ ਰੇਗਿਸਤਾਨ ਬਣ ਜੂ।
ਰੇਗਿਸਤਾਨ, ਰੇਗਿਸਤਾਨ।
ਹੁਣ ਇੱਕ ਬੜਾ ਮੌਜੂਦਾ ਸਮੇਂ ਦਾ ਬੜਾ ਮਾੜਾ ਦੌਰ ਹੈ ਹੜ੍ਹਾਂ ਦਾ ਦੌਰ, ਮੈਂ ਉਹਦਾ ਜ਼ਿਕਰ ਕਰੂੰਗਾ। ਹੜ੍ਹਾਂ ਦੇ ਦੌਰ ਦੇ ਵਿੱਚ ਆਪਾਂ ਦੇਖਿਆ ਕਿ ਜਿਹੜੇ ਇੱਧਰ ਦੁਆਬੇ ਮਾਝੇ ਵਾਲੇ ਏਰੀਏ ਨੇ, ਇੱਥੇ ਕਾਫੀ ਵੱਡਾ ਪੱਧਰ ਤੇ ਜਿਹੜੇ ਨੁਕਸਾਨ ਹੋਇਆ। ਮਾਲਵੇ ਏਰੀਏ 'ਚ ਆਪਾਂ ਇਸ ਟਾਈਮ ਖੜ੍ਹੇ ਹਾਂ, ਇੱਥੇ ਵੀ ਬਹੁਤਾ ਵਧੀਆ ਜਿਹੜਾ ਉਹ ਨਹੀਂ ਰਿਹਾ ਹੈਗਾ, ਝਾੜ ਨਹੀਂ ਰਿਹਾ। ਕਿਤੇ ਦਾਣਾ ਜਮੀ ਛੋਟਾ ਰਹਿ ਗਿਆ ਚੌਲ ਦਾ, ਜਾਂ ਫਿਰ ਕਿਤੇ ਕਹਿ ਲਈਏ ਕਿ ਹਲਦੀ ਰੋਗ ਲੱਗ ਗਿਆ। ਅੱਜ ਕੱਲ੍ਹ ਜਿਹੜੀ ਜ਼ਿਆਦਾ ਸਮੱਸਿਆ ਆਈ ਹੈ ਉਹ ਹਲਦੀ ਰੋਗ ਦੀ ਆਈ ਹੈ ਕਿਸਾਨਾਂ ਨੂੰ। ਇਹਦਾ ਕੀ ਮੁੱਖ ਕਾਰਨ ਮੰਨਦੇ ਹੋ ਤੁਸੀਂ?
ਦੇਖੋ, ਜਿਹੜੀ ਖੇਤੀਬਾੜੀ ਹੈ ਉਹ ਕਿਉਂਕਿ ਕੁਦਰਤ ਦੇ ਵਿੱਚ ਹੁੰਦੀ ਹੈ, ਕਿਉਂਕਿ ਖੇਤੀਬਾੜੀ ਲਗਾਤਾਰ ਕੁਦਰਤ ਦੇ ਵਿੱਚ ਹੁੰਦੀ ਹੋਈ, ਬੇਸਿਕ ਗੱਲ ਇਹ ਹੁੰਦੀ ਹੈ ਕਿ ਉਹ ਕੁਦਰਤ ਦੇ ਜਿਹੜੇ ਤੱਤ ਨੇ ਜਾਂ ਮੌਸਮ ਹੈ ਜਿਹੜਾ, ਉਹਦੇ ਨਾਲ ਇੰਟਰੈਕਟ ਕਰਦੀ।
ਜੀ। ਹੂੰ
ਸੋ ਐਤਕੀ ਕਿਉਂਕਿ ਨਮੀ ਜ਼ਿਆਦਾ ਰਹੀ ਤੇ ਨਮੀ ਜ਼ਿਆਦਾ ਦੇਰ ਤੱਕ ਰਹੀ, ਮੀਂਹ ਜ਼ਿਆਦਾ ਪਏ, ਇਸ ਕਰਕੇ ਜਿਹੜੀਆਂ ਇਹ ਬਿਮਾਰੀਆਂ ਨੇ ਇਹ ਉਦੋਂ ਪੈਦਾ ਹੁੰਦੀਆਂ ਨੇ ਜਦੋਂ ਗਰਮੀ ਤੇ ਨਮੀ ਜ਼ਿਆਦਾ ਹੋਵੇ।
ਹੂੰ
ਸੋ ਸਾਡੇ ਕੋਲ ਦੋ ਬਿਮਾਰੀਆਂ ਬਹੁਤ ਵੱਡੇ ਲੈਵਲ 'ਤੇ ਆਈਆਂ ਨੇ, ਹਲਦੀ ਰੋਗ ਬਹੁਤ ਵੱਡੇ ਲੈਵਲ 'ਤੇ ਆਇਆ ਤੇ ਦੂਜਾ ਉਹ ਜਿਹੜੀ ਚਾਈਨੀਜ਼ ਵਾਇਰਸ ਅਸੀਂ ਕਹਿੰਦੇ ਹਾਂ, ਬੌਣਾ ਰੋਗ, ਉਹ ਵੱਡੇ ਵੱਡੇ ਲੈਵਲ 'ਤੇ ਆਇਆ ਤੇ ਉਹ ਵੀ ਉੱਥੇ ਆਇਆ ਹੈਗਾ।
ਜੀ। ਬੋਣਾ ਰੋਗ।
ਐਤਕੀ ਇੱਕ ਤਜਰਬਾ ਹੋ ਗਿਆ ਕਿ ਜਿਹੜੇ ਲੋਕਾਂ ਨੇ 20 ਜੂਨ ਤੋਂ ਪਹਿਲਾਂ ਝੋਨਾ ਲਾਇਆ ਸੀ, ਟਰਾਂਸਪਲਾਂਟ ਕੀਤਾ ਸੀ, ਉੱਥੇ ਇਹ ਰੋਗ ਜ਼ਿਆਦਾ ਆਇਆ, ਜਿੱਥੇ 20 ਜੂਨ ਤੋਂ ਬਾਅਦ ਲਾਇਆ ਸੀ ਉੱਥੇ ਘੱਟ ਆਇਆ।
ਹੂੰ ਇਹ ਵੱਡਾ ਸਵਾਲ, ਲੇਕਿਨ ਸਰਕਾਰ ਫਿਰ ਕਿਉਂ ਕਹਿ ਰਹੀ ਹੈ?
ਜੀ
ਸਰਕਾਰ ਕੋਲ ਤਾਂ ਤੁਹਾਡੇ ਵਰਗੇ ਤਕੜੇ ਕਾਬਲ ਅਫਸਰ ਨੇ ਅਸਲ ਦੇ ਵਿੱਚ, ਹਾਲਾਂਕਿ ਤੁਸੀਂ ਰਿਟਾਇਰ ਹੋ ਗਏ ਹੋ, ਫਿਰ ਇਹ 1 ਜੂਨ ਦੀ ਜਿਹੜੀ ਸੁਜੈਸ਼ਨ ਦਿੰਦਾ ਹੈ, ਹਾਲਾਂਕਿ ਖੇਤੀਬਾੜੀ ਵਿਭਾਗ ਹੀ ਦਿੰਦਾ ਸਰਕਾਰਾਂ ਨੂੰ, ਕਿਉਂਕਿ ਬਿਊਰੋਕ੍ਰੇਸੀ ਸਰਕਾਰ ਚਲਾਉਂਦੀ ਹੈ, ਤੁਹਾਨੂੰ ਵੀ ਸਭ ਨੂੰ ਪਤਾ ਹੈ ਨਾ ਆਪਾਂ ਨੂੰ।
ਜੀ ਜੀ।
ਇਹ ਫਿਰ ਉੱਥੇ ਜਿਹੜੇ ਡਿਪਾਰਟਮੈਂਟ ਦੇ ਅਫਸਰ ਨੇ ਉਹ ਕਿਉਂ ਇਸ ਹਿਸਾਬ ਨਾਲ ਜਿਹੜਾ ਸਰਕਾਰ ਨੂੰ ਗਲਤ ਗਾਈਡ ਕਰਕੇ ਲੋਕਾਂ ਦੇ ਵਿੱਚ ਇਸ ਹਿਸਾਬ ਦਾ ਮੈਸੇਜ ਜਾਂਦਾ ਹੈ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ 20 ਜੂਨ ਤੋਂ ਪਹਿਲਾਂ ਲੱਗਿਆ, ਉਹਦਾ ਇਹ ਜਿਹੜਾ ਆਪਾਂ ਨਤੀਜਾ ਦੇਖਣਾ ਪਿਆ। ਜੇ 20 ਜੂਨ ਤੋਂ ਬਾਅਦ ਲੱਗਦਾ, ਮੈਂ ਤੁਹਾਡੀ ਸੁਣ ਰਿਹਾ ਸੀ ਸਪੀਚ ਵੀ, ਤੁਸੀਂ ਕਹਿ ਰਹੇ ਹੋ ਜੁਲਾਈ ਦੇ ਪਹਿਲੇ ਵੀਕ ਜੇ ਲੱਗੇ ਝੋਨਾ ਤਾਂ ਉਹਦੇ ਬਹੁਤ ਵਧੀਆ ਰਿਜ਼ਲਟ ਆ ਸਕਦੇ।
ਬਹੁਤ ਨਹੀਂ, ਤੁਸੀਂ ਜਿਵੇਂ ਕਿਹਾ, ਦੇਖੋ ਦੋ ਚੀਜ਼ਾਂ ਹੁੰਦੀਆਂ ਨੇ ਸਰਕਾਰ ਦੇ ਵਿੱਚ ਫੈਸਲਾ ਲੈਣ ਵਾਲੀਆਂ, ਇੱਕ ਹੁੰਦੀ ਹੈ ਟੈਕਨੀਕਲ ਬੰਦੇ, ਇੱਕ ਹੁੰਦੀ ਹੈ ਪੋਲੀਟੀਕਲ ਬੰਦੇ।
ਹੂੰ ਜੀ।
ਸੋ ਟੈਕਨੀਕਲ ਖੇਤੀਬਾੜੀ ਯੂਨੀਵਰਸਿਟੀ ਨੇ ਇਸ ਸਾਲ ਮਾਰਚ ਦੇ ਮਹੀਨੇ ਸਰਕਾਰ ਨੂੰ ਚਿੱਠੀ ਲਿਖ ਕੇ ਕਿਹਾ, ਬਹੁਤ ਡਿਟੇਲ ਚਿੱਠੀ ਲਿਖ ਕੇ, ਪਿਛਲੇ 10 ਸਾਲਾਂ ਦਾ ਡਾਟਾ ਲਾ ਕੇ, ਕਿ ਬਈ ਐਤਕੀ ਤੁਸੀਂ 20 ਜੂਨ ਕਰੋ ਬਿਜਾਈ ਦਾ ਸਮਾਂ। ਇਸੇ ਤਰੀਕੇ ਨਾਲ ਸਾਡਾ ਜਿਹੜਾ ਵਾਟਰ ਰੈਗੂਲੇਟਰੀ ਕਮਿਸ਼ਨ ਹੈ, ਉਹਨੇ ਚਿੱਠੀ ਲਿਖ ਕੇ ਕਿਹਾ ਹੈ ਕਿ 20 ਜੂਨ ਕਰੋ।
ਹੂੰ
ਇਸੇ ਤਰ੍ਹਾਂ ਸਾਡੀ ਇੱਕ ਜਥੇਬੰਦੀ ਹੈ ਜਿਹੜੀ ਕਿ ਟੈਕਨੀਕਲ ਬੰਦੇ ਦੁਨੀਆ ਭਰ ਦੇ ਵਿੱਚ ਜਿਹੜੇ ਖੇਤੀਬਾੜੀ ਯੂਨੀਵਰਸਿਟੀ ਦੇ ਸਾਬਕਾ ਵਿਗਿਆਨੀ ਨੇ, ਉਹਨਾਂ ਨੇ ਚਿੱਠੀ ਲਿਖ ਕੇ ਸਰਕਾਰ ਨੂੰ ਕਿਹਾ ਕਿ 20 ਜੂਨ ਕਰੋ, ਇਹ ਜ਼ਰੂਰੀ ਹੈ। ਪਰ ਸਰਕਾਰ ਦਾ ਕਿਤੇ ਨਾ ਕਿਤੇ ਇਹ ਫੈਸਲਾ ਪੋਲੀਟੀਕਲ ਸੀ, ਇਹ ਬਿਊਰੋਕਰੇਟਿਕ ਨਹੀਂ ਸੀ। ਪੋਲੀਟੀਕਲ ਲੈਵਲ ਤੇ ਇਹ ਸੋਚਿਆ ਵੀ ਸ਼ਾਇਦ 1 ਜੂਨ ਕਰਕੇ ਕਿਸਾਨ ਸਾਨੂੰ ਵੋਟਾਂ ਜ਼ਿਆਦਾ ਪਾ ਦੇਣਗੇ। ਸੋ ਇਹ ਪੋਲੀਟੀਕਲ ਫੈਸਲਾ ਜਿਹੜਾ ਹੋਇਆ, ਪੋਲੀਟੀਕਲ ਫੈਸਲੇ ਜਦੋਂ ਟੈਕਨੋਕਰੇਟਸ ਦੀ ਐਡਵਾਈਸ ਦੇ ਅਗੇਂਸਟ ਹੋਣ ਤਾਂ ਉਹਨਾਂ ਦਾ ਨੁਕਸਾਨ ਹੋਣਾ ਹੀ ਹੋਣਾ।
ਨਹੀਂ, ਉਹ ਵੋਟਾਂ ਹੁਣ ਸਮਝ ਨਹੀਂ ਲੱਗੀ, ਵੋਟਾਂ ਕਿਹੜੀਆਂ ਸੀ ਇਸ ਵਕਤ ਤਾਂ ਕੋਈ ਪੰਨੂ ਸਾਹਿਬ ਕੋਈ ਵੋਟਾਂ ਹੈ ਨਹੀਂ ਸੀ।
ਨਹੀਂ ਪਤਾ ਦੇਖੋ, ਪੋਲੀਟੀਕਲ ਜਦੋਂ ਕੋਈ ਪੋਲੀਟੀਸ਼ੀਅਨ ਫੈਸਲਾ ਲੈਂਦਾ ਤਾਂ ਪੋਲੀਟੀਸ਼ੀਅਨ ਦੀ ਅੱਖਾਂ ਅੱਗੇ ਤਾਂ ਵੋਟਾਂ ਦੀ ਐਨਕ ਹੀ ਲੱਗੀ ਹੁੰਦੀ ਹੈ, ਹੋਰ ਤਾਂ ਕੋਈ ਨਹੀਂ ਹੁੰਦੀ।
ਇਹ ਕਿਉਂ ਡਿਸੀਜਨ ਲਿਆ ਗਿਆ?
ਠੀਕ ਹੈ, ਉਹਨਾਂ ਤਾਂ ਪਤਾ ਨਹੀਂ ਸੋਚਿਆ ਹੋਣਾ।
ਪਰ ਇਹਦੇ ਵਿੱਚ ਫਿਰ ਇਹਦੇ ਵਿੱਚ ਹੁਣ ਜੇ ਆਪਾਂ ਕਿਸਾਨੀ ਦਾ ਜਿਹੜਾ ਅਸਲ ਦੇ ਵਿੱਚ ਜਿਹਤੋਂ ਸਾਰਾ ਸਿਸਟਮ ਚੱਲਦਾ, ਜੇਕਰ ਆਪਾਂ ਕਿਸਾਨੀ ਨੂੰ ਆਪਾਂ ਦੁਚਿੱਤੀ ਜਾਂ ਫਿਰ ਚਿੰਤਾ 'ਚ ਪਾ ਦਾਂਗੇ ਤਾਂ ਫਿਰ ਆਪਣਾ ਜਿਹੜਾ ਰੈਵਨਿਊ ਹੈ ਪੂਰੇ ਆਪਣਾ ਈਅਰ ਦਾ, ਉਹ ਕਿਤੇ ਨਾ ਕਿਤੇ ਮਾਰ ਪਊਗੀ, ਇਹਦੇ ਨਾਲ ਮਹਿੰਗਾਈ ਕਿਤੇ ਨਾ ਕਿਤੇ ਵਧੂਗੀ ਜੇ ਆਪਾਂ ਇਸ ਤਰੀਕੇ ਨੂੰ ਇਸ ਨੂੰ ਨਾ ਸਾਂਭਿਆ ਤਾਂ।
ਜੀ ਨਹੀਂ, ਇਸੇ ਕਰਕੇ ਹੁਣ ਜ਼ਰੂਰੀ ਬਣ ਜਾਂਦਾ ਹੈ ਕਿ ਜਿਹੜੇ ਐਕਸਪਰਟਸ ਨੇ, ਖਾਸ ਕਰਕੇ ਖੇਤੀਬਾੜੀ ਯੂਨੀਵਰਸਿਟੀ, ਉਹ ਸਾਰਾ ਸਟੱਡੀ ਕਰਨ ਤੋਂ ਬਾਅਦ ਸਰਕਾਰ ਨੂੰ ਦੁਬਾਰਾ ਨਵੇਂ ਸਿਰੇ ਤੋਂ ਰਿਕਮੈਂਡੇਸ਼ਨ ਦੇਵੇ ਕਿ ਜੀ ਦੇਖੋ ਜੀ, ਇਸੇ ਸਰਕਾਰੇ ਅਸੀਂ ਤੁਹਾਨੂੰ ਪਿਛਲੇ ਸਾਲ ਵੀ ਕਿਹਾ ਸੀ 20 ਜੂਨ ਦਾ ਕਰੋ ਤੇ ਹੁਣ ਤੁਸੀਂ 20 ਜੂਨ ਦਾ ਨਹੀਂ ਕੀਤਾ, ਉਹਦਾ ਆਹ ਨੁਕਸਾਨ ਤੇ ਹੁਣ ਤੁਸੀਂ ਅਗਲੇ ਸਾਲ ਇਹਨੂੰ 20 ਜੂਨ ਦਾ ਕਰ ਦਿਓ ਤਾਂ ਕਿ ਇਸ ਤਰ੍ਹਾਂ ਦੇ ਨੁਕਸਾਨ, ਜਿਹੜੀਆਂ ਇਸ ਤਰ੍ਹਾਂ ਦੀਆਂ ਨਵੀਆਂ ਬਿਮਾਰੀਆਂ, ਹੁਣ ਚਾਈਨੀਜ਼ ਵਾਇਰਸ ਜਿਹੜੀ ਹੈ ਉਹ ਸਾਡੇ ਕੋਲ ਨਵੀਂ ਬਿਮਾਰੀ ਆਈ ਹੈ ਪਿਛਲੇ ਸਾਲ ਤੋਂ, ਉਦੋਂ ਪਹਿਲਾਂ ਨਹੀਂ ਸੀ।
ਜੀ। ਆਹ ਨੁਕਸਾਨ, ਜੀ,
ਆਹ ਹਲਦੀ ਰੋਗ ਵੀ ਐਤਕੀ ਇੰਨਾ ਜ਼ਿਆਦਾ ਫੈਲ ਗਿਆ, ਠੀਕ ਹੈ।
ਬਹੁਤ ਜ਼ਿਆਦਾ।
ਅੱਛਾ, ਸਾਡੇ ਕੋਲ ਸਰਕਾਰ ਵੀ ਕਹਿ ਰਹੀ ਹੈ, ਹੋਰ ਵੀ ਕਹਿ ਰਹੇ ਨੇ ਕਿ ਜੀ ਪੂਸਾ 44 ਲਾਣੀ ਬੰਦ ਕਰ ਦਿਓ, ਪਰ ਕਿਸਾਨਾਂ ਨੇ ਪੂਸਾ 44 ਇਸ ਕਰਕੇ ਲਾ ਲਈ ਕਿ ਜੀ ਪਹਿਲੀ ਜੂਨ ਹੋ ਗਈ, ਲਾ ਲਓ, ਕੋਈ ਗੱਲ ਨਹੀਂ। ਉਹ ਪੂਸਾ 44 ਦੇ ਵਿੱਚ ਸਭ ਤੋਂ ਜ਼ਿਆਦਾ ਬਿਮਾਰੀਆਂ ਆ ਗਈਆਂ। ਸੋ ਪੂਸਾ 44 ਦੇ ਵਿੱਚ ਆਈਆਂ ਹੋਈਆਂ ਬਿਮਾਰੀਆਂ ਨੇ ਬਾਕੀ ਖੇਤਾਂ ਦੇ ਵਿੱਚ ਵੀ ਨੁਕਸਾਨ ਕੀਤਾ। ਸੋ ਇਸ ਫੈਸਲੇ ਦਾ ਨੁਕਸਾਨ ਹੀ ਹੋਇਆ। ਸੋ ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਟੈਕਨੋਕਰੇਟਸ ਦੀ ਜਾਂ ਜਿਹੜੇ ਸਾਇੰਟਿਸਟ ਨੇ ਖੇਤੀਬਾੜੀ ਦੇ, ਉਹਨਾਂ ਦੀ ਗੱਲ ਮੰਨ ਕੇ ਇਹਦਾ ਸਹੀ ਟਾਈਮਿੰਗ ਠੀਕ ਕਰੇਗੀ।
ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਤੁਸੀਂ ਤਫਸੀਲ ਨਾਲ ਗੱਲਬਾਤ ਕੀਤੀ ਹੈ।
ਧੰਨਵਾਦ, ਧੰਨਵਾਦ।
ਸੋ ਇਹ ਸਨ Kahan Singh Pannu, ਜਿਨ੍ਹਾਂ ਨੇ ਬਹੁਤ ਬਰੀਕੀ ਦੇ ਨਾਲ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਵੱਖ-ਵੱਖ ਫਸਲਾਂ ਨੇ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ। ਸਤਿ ਸ਼੍ਰੀ ਅਕਾਲ। ਸਹੀ ਰਿਹਾ ਸਰ।
ਹਾਂ, ਵਧੀਆ।